ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ ਚੌਵੀ ਤੇ ਤੁਹਾਡਾ ਸਵਾਗਤ ਹੈ। ਜਿਉਂ-ਜਿਉਂ ਇੱਕੀ ਤਰੀਕ ਆ ਰਹੀ ਹੈ, ਨਗਰ ਨਿਗਮ ਲੁਧਿਆਣਾ ਦੀਆਂ ਚੋਣਾਂ ਦੀਆਂ ਸਰਗਰਮੀਆਂ ਬਹੁਤ ਤੇਜ਼ ਹੋ ਰਹੀਆਂ ਨੇ। ਅੱਜ ਅਸੀਂ ਲੈ ਕੇ ਆਏ ਲੁਧਿਆਣੇ ਦੇ ਵਾਰਡ ਨੰਬਰ ਤਿਰਾਨਵੇਂ ਵਿੱਚ, ਜਿੱਥੋਂ ਬੀਜੇਪੀ ਦੀ ਜੋ ਕੈਂਡੀਡੇਟ ਨੇ ਪੂਨਮ ਧਵਨ ਜੀ, ਉਹ ਇੱਥੇ ਆਪਣੇ ਜੋਰਾਂ ਨਾਲ ਜਿਹੜਾ ਚੋਣ ਪ੍ਰਚਾਰ ਹੈ ਉਹ ਕਰ ਰਹੇ ਨੇ, ਡੋਰ ਟੂ ਡੋਰ ਕੰਪੇਨਿੰਗ ਕਰ ਰਹੇ ਨੇ। ਸਾਡੇ ਕੋਲ ਇਸ ਵਕਤ ਖੜੇ ਨੇ ਬੀਜੇਪੀ ਦੇ ਸੀਨੀਅਰ ਆਗੂ ਪਰਮਿੰਦਰ ਮਹਿਤਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
ਅਹ ਜੈ ਸ਼੍ਰੀ ਰਾਮ।
ਸਰ, ਜੋ ਅੱਜ ਕੰਪੇਨਿੰਗ ਹੋ ਰਹੀ ਹੈ ਡੋਰ ਟੂ ਡੋਰ, ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਅੱਗੇ ਜਾ ਰਹੇ ਹੋ ਪਬਲਿਕ ਦੇ ਵਿੱਚ?
ਦੇਖੋ, ਅੱਜ ਸਭ ਨਾਲੋਂ ਵੱਡਾ ਤਾਂ ਮੁੱਦਾ ਇੱਕੋ ਹੀ ਹੈ, ਵਿਕਾਸ ਦਾ। ਔਰ ਸਮਾਰਟ ਸਿਟੀ ਦੇ ਵਿੱਚ ਜਦੋਂ ਦੇ ਮਹਾਨਗਰ ਆਇਆ ਸਾਡਾ, ਜਿੰਨਾ ਕਰੋੜਾਂ ਰੁਪਇਆ ਕੇਂਦਰ ਸਰਕਾਰ ਮਾਨਨੀय ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਜੀ ਨੇ ਭੇਜਿਆ ਹੈ, ਔਰ ਅਸੀਂ ਸਮਝਦੇ ਹਾਂ ਅੱਜ ਉਹਦੇ ਨਾਲ ਹੀ ਇਹਦਾ ਜੋ ਵਿਕਾਸ ਹੋ ਰਿਹਾ ਸਾਹਮਣੇ ਆ ਰਿਹਾ। ਚਾਹੇ ਇੱਥੇ ਮੁਹੱਲਾ ਕਲੀਨਿਕ ਦੀ ਇਹ ਗੱਲ ਕਰਦੇ ਸੀਗੇ, ਸਕੂਲਾਂ ਦੀ ਗੱਲ ਕਰਦੇ ਸੀ, ਅੱਜ ਇਹਨਾਂ ਨੇ ਉਹ ਵੀ ਸਮਰਪਿਤ ਕਰਨੇ ਪਏ ਸਾਡੇ ਆਯੁਸ਼ਮਾਨ ਯੋਜਨਾ ਨੂੰ, ਸਾਡੇ ਅਹ, ਸਿੱਖਿਆ ਨੀਤੀ ਨੂੰ ਜੋ ਕੇਂਦਰ ਸਰਕਾਰ ਬੀਜੇਪੀ ਦੀ ਹੈ। ਕਿਉਂ? ਕਿਉਂਕਿ ਸਾਡਾ ਪੈਸਾ ਉਹਨਾਂ ਦੇ ਵਿੱਚ ਇਸਤੇਮਾਲ ਕੀਤਾ ਗਿਆ ਸੀ। ਅੱਜ ਅਸੀਂ ਚਾਹੁੰਦੇ ਹਾਂ ਕਿ ਜੇ ਅਸੀਂ ਮਾਡਲ ਵਾਰਡ ਬਣਾਉਣੇ, ਜੇ ਅਸੀਂ ਇੱਕ ਅਸਲ ਦੇ ਵਿੱਚ ਸਮਾਰਟ ਸਿਟੀ ਬਣਾਉਣਾ ਹੈ, ਤੇ ਇੱਥੇ ਮੇਅਰ ਵੀ ਬੀਜੇਪੀ ਦਾ ਬਣਾਈਏ। ਔਰ ਦੂਸਰੇ ਪਾਸੇ ਜੇ ਅਸੀਂ ਸੱਤਾ ਪਕਸ਼ ਦੀ ਗੱਲ ਕਰੀਏ, ਅੱਜ ਤੁਸੀਂ ਦੇਖਿਆ ਕਿ ਆਮ ਪਾਰਟੀ ਦੇ ਵਿਧਾਇਕਾਂ ਨੂੰ ਆਪਣੇ ਫੈਮਿਲੀ ਦੇ ਮੈਂਬਰਾਂ ਨੂੰ, ਜ਼ਿਆਦਾ ਜ਼ਿਆਦਾ ਰਿਸ਼ਤੇਦਾਰਾਂ ਨੂੰ ਖੜਾ ਕਰਨਾ ਪਿਆ, ਕਿਉਂਕਿ ਤਿੰਨ ਸਾਲਾਂ ਦੇ ਵਿੱਚ ਇਹ ਇੰਨੇ ਕੁ ਖੋਖਲੇ ਹੋ ਗਏ, ਇਹਨਾਂ ਦੇ ਵਲੰਟੀਅਰ ਭੱਜ ਗਏ। ਜਿਹੜੇ ਲੋਕਾਂ ਨੇ ਵਿਸ਼ਵਾਸ ਕਰਕੇ ਇਹਨਾਂ ਨੂੰ ਵੋਟ ਪਾਇਆ ਸੀ ਹਜ਼ਾਰ ਰੁਪਇਆ ਦੇਵਾਂਗੇ, ਅੱਜ ਛੱਤੀ ਹਜ਼ਾਰ ਰੁਪਏ ਦਾ ਇੱਕ ਹਿਸਾਬ ਸਾਡੀਆਂ ਮਾਤਾ ਭੈਣਾਂ ਦਾ ਬਣਦਾ ਹੈ, ਜਿਹੜਾ ਆਮ ਪਾਰਟੀ ਨੇ ਇਹਨਾਂ ਨੂੰ ਦੇਣਾ, ਔਰ ਮਾਤਾ ਭੈਣਾਂ ਮੰਗਦੀਆਂ ਵੀ ਪਈਆਂ ਨੇ, ਉਹਨਾਂ ਨੂੰ ਮੰਗਣਾ ਵੀ ਚਾਹੀਦਾ। ਦੂਜੇ ਪਾਸੇ ਜੇ ਅਸੀਂ ਨਸ਼ੇ ਦੀ ਗੱਲ ਕਰਦੇ, ਇੱਕ ਬਹੁਤ ਵੱਡਾ ਮੁੱਦਾ ਸੀ। ਅੱਜ ਨਸ਼ੇ ਦੀ ਇਹ ਹਾਲਤ ਹੈ ਕਿ ਨੌਜਵਾਨਾਂ ਦੇ ਨਾਲ ਨਾਲ ਮਹਿਲਾ ਵਰਗ ਵੀ ਉਹਦਾ ਪੀੜਤ ਹੋ ਰਿਹਾ, ਜਿਹਦੀ ਕੋਈ ਰਿਪੋਰਟਿੰਗ ਨਹੀਂ ਹੋ ਰਹੀ, ਜਿਹਦੀ ਕੋਈ ਐਫ ਆਈ ਆਰ ਨਹੀਂ ਹੋ ਰਹੀ। ਅੱਜ ਜੇ ਫੜੇ ਜਾਂਦੇ ਆ, ਉਹ ਫੜੇ ਜਾਂਦੇ ਜਿਨ੍ਹਾਂ ਦੇ ਪੈਰ 'ਚ ਪਾਇਲ ਦੀ ਚੱਪਲ ਹੁੰਦੀ ਹੈ ਤੇ ਕਰੋੜਾਂ ਰੁਪਏ ਦੀ ਡਰੱਗ ਮਨੀ ਫੜੀ ਹੁੰਦੀ ਹੈ, ਕਿਉਂਕਿ ਵੱਡੇ ਮਾਫੀਆ ਇਹਨਾਂ ਦੇ ਨਾਲ ਅੱਜ ਸਾਂਠਗੰਢ ਕਰਕੇ ਘਰਾਂ 'ਚ। ਜੇ ਵਿਕਾਸ ਦੀ ਗੱਲ ਕਰੀਏ, ਤੁਸੀਂ ਦੇਖੋ ਜਿੰਨਾ ਵੀ ਇਹਨਾਂ ਨੇ ਆਹ ਕਾਹਲੀ ਦੇ ਵਿੱਚ ਵਿਕਾਸ ਕੀਤਾ, ਸਾਰੀ ਜ਼ਿੰਦਗੀ ਦੀ ਪੂੰਜੀ ਲਾ ਕੇ ਲੋਕੀ ਆਪਣਾ ਘਰ ਬਣਾਉਂਦੇ ਨੇ, ਦੁਕਾਨਾਂ ਬਣਾਉਂਦੇ ਨੇ। ਇਹਨਾਂ ਨੇ ਗਲੀਆਂ ਸੜਕਾਂ ਪੁੱਟ ਕੇ ਬਣਾਉਣ ਦੀ ਬਜਾਏ, ਉਸ ਲੈਵਲ ਨੂੰ ਬਰਾਬਰ ਰੱਖਣ ਦੀ ਬਜਾਏ ਐਸੀ ਤੈਸੀ ਫੇਰਤੀ ਹੈ, ਲੋਕਾਂ ਦੇ ਮਕਾਨ ਨੀਵੇਂ ਹੋ ਰਹੇ ਨੇ, ਨੀਹਾਂ ਨੀਵੀਆਂ ਹੋ ਰਹੀਆਂ ਨੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਬੈਗ ਮਾਰ ਰਿਹਾ ਹੈ। ਔਰ ਇਹ ਲੋਕ ਜਿਹੜੇ ਰੇਤਾ ਬਜਰੀ ਦੇ ਰੇਟ ਘੱਟ ਕਰਨ ਦੀ ਗੱਲ ਕਰ ਰਹੇ ਸੀ, ਉਹਦੀ ਕਾਲਾਬਾਜ਼ਾਰੀ ਕਰ ਰਹੇ ਨੇ। ਇੱਥੇ ਹੀ
ਪੰਜਾਬ ਦੇ ਵਿੱਚ ਚਾਹੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਕਾਫੀ ਬੀਜੇਪੀ ਦੇ ਪ੍ਰਤੀ ਨਾਰਾਜ਼ਗੀ ਹੈ, ਕੀ ਇਹ ਨਾਰਾਜ਼ਗੀ ਇਸ ਇਲੈਕਸ਼ਨਾਂ ਵਿੱਚ ਤੁਸੀਂ ਡੋਰ ਟੂ ਡੋਰ ਕੰਪੇਨਿੰਗ ਜਾ ਰਹੇ ਹੋ ਕੋਈ ਨਜ਼ਰ ਆ ਰਹੀ ਹੈ ਪਬਲਿਕ 'ਚ?
ਦੇਖੋ, ਅਸੀਂ ਸ਼ਹਿਰ ਦਾ ਨੇਤਰਤਵ ਕਰਦੇ ਹਾਂ, ਅਸੀਂ ਜਾਣਦੇ ਹਾਂ ਪਿਛਲੇ ਚਾਰ ਮਹੀਨਿਆਂ ਦੇ ਵਿੱਚ ਆਟੇ ਦੇ ਰੇਟ ਕਿੱਦਾਂ ਵਧੇ ਨੇ। ਜਿਹੜਾ ਆਟਾ ਢਾਈ ਸੌ ਰੁਪਏ ਸੀਗਾ, ਅੱਜ ਚਾਰ ਸੌ ਰੁਪਏ ਹੋ ਗਿਆ। ਜਿਹੜੀ ਕਿਸਾਨੀ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ, ਪਾਣੀ ਫ੍ਰੀ ਮਿਲ ਰਿਹਾ, ਉਹਨਾਂ ਦੇ ਬੀਜਾਂ ਦੇ ਉੱਤੇ, ਉਹਨਾਂ ਨੂੰ ਕਰਜ਼ਿਆਂ ਦੇ ਉੱਤੇ ਸਬਸਿਡੀ ਮਿਲ ਰਹੀ ਹੈ, ਹਰ ਚੀਜ਼ ਮਿਲ ਰਹੀ ਹੈ, ਉਹ ਕਿਸਾਨ ਅੱਜ ਧਰਨੇ ਲਾ ਕੇ ਜਿਹੜਾ ਸਾਡਾ ਪੰਜਾਬ ਦਾ ਵਪਾਰ ਉਹਨੂੰ ਵੀ ਤਬਾਹ ਕਰ ਰਹੇ ਨੇ। ਆਟੇ ਦੇ ਰੇਟ ਅੱਜ ਕਿਉਂ ਵਧ ਰਹੇ ਨੇ ਜਦ ਸਭ ਕੁਝ ਇਹਨਾਂ ਨੂੰ ਫ੍ਰੀ ਮਿਲਦਾ ਹੈ? ਸਾਡਾ ਤਾਂ ਜਿਹੜਾ ਸ਼ਹਿਰੀ ਬੰਦਾ ਵਿਚਾਰਾ ਮਜ਼ਦੂਰੀ ਕਰ ਰਿਹਾ, ਦੁਕਾਨਦਾਰੀ ਕਰ ਰਿਹਾ, ਵਪਾਰ ਕਰ ਰਿਹਾ, ਅਸੀਂ ਕਿਸੇ ਦੇ ਔਖੇ ਨਹੀਂ, ਲੇਕਿਨ ਕੰਪੈਰੀਜ਼ਨ ਦੀ ਗੱਲ ਕਰਦੇ ਆ। ਅੱਜ ਕਿਸਾਨੀ ਨੂੰ ਵੀ ਸੋਚਣਾ ਚਾਹੀਦਾ ਕਿ ਉਹ ਸ਼ੰਭੂ ਬਾਰਡਰ ਤੇ ਕਿੰਨੇ ਸਾਲਾਂ ਤੋਂ ਬੈਠੇ ਆ, ਜਿਹੜੇ ਲੋਕੀ ਦਿੱਲੀ ਜਾਂਦੇ ਆ, ਕਿੰਨਾ ਖਰਚਾ ਉਹਨਾਂ ਦਾ ਐਕਸਟਰਾ ਹੋ ਰਿਹਾ, ਕਿੰਨਾ ਸਮੇਂ ਵੇਸਟ ਹੋ ਰਿਹਾ, ਔਰ ਸਾਡੇ ਪੰਜਾਬ ਦਾ ਜਿਹੜਾ ਵਪਾਰ ਹੈ ਉਹ ਕਿੰਨਾ ਪ੍ਰਭਾਵਿਤ ਹੋ ਰਿਹਾ। ਅਠਾਰਾਂ ਤਰੀਕ ਨੂੰ ਇਹ ਫੇਰ ਰੇਲੋ ਰੋਕਣ ਦੀ ਗੱਲ ਕਰਦੇ ਆ। ਜਿਹੜੇ ਵਿਚਾਰਿਆਂ ਨੇ ਆਪਣੇ ਮੁਕੱਦਰ ਤੇ ਪਹੁੰਚਣਾ, ਕਿਸੇ ਨੇ ਦੁੱਖ ਸੁੱਖ 'ਚ ਜਾਣਾ, ਕਿਸੇ ਨੇ ਸਿੱਖਿਆ ਲਈ ਜਾਣਾ, ਕਿਸੇ ਨੇ ਪੇਪਰ ਦੇਣ ਜਾਣਾ, ਉਹ ਲੋਕ ਤਾਂ ਪਰੇਸ਼ਾਨ ਹੋ ਗਏ, ਉਹਨਾਂ ਦੀ ਜ਼ਿੰਦਗੀ ਤਬਾਹ ਹੋ ਰਹੀ ਹੈ। ਇਸ ਲਈ ਅਸੀਂ ਇਹ ਕਹਾਂਗੇ ਕਿਸਾਨੀ ਨੂੰ ਜਿਹੜੇ ਐਮਐਸਪੀ ਦੀ ਗੱਲ ਕਰਦੇ, ਹੋਰ ਕਰਦੇ ਆ, ਬਹਿ ਕੇ ਗੱਲਾਂ ਕਰਨੀਆਂ ਚਾਹੀਦੀਆਂ। ਇਹ ਨਹੀਂ ਕਿ ਵਿਪਕਸ਼ ਦੇ ਕਾਂਗਰਸ ਦੇ ਆਮ ਤੇ ਮੋਢੇ ਤੇ ਚੜ੍ਹ ਕੇ ਇਹ ਲੋਕ ਚੁਣਾਵਾਂ 'ਚ ਵੀ ਉਤਰੇ, ਕੀ ਮਿਲਿਆ? ਗਿਆਰਾਂ ਗਿਆਰਾਂ ਸੌ ਵੋਟ। ਇਸ ਲਈ ਲੋਕੀ ਇਹਨਾਂ ਦੇ ਛੜਯੰਤਰ ਨੂੰ ਜਾਣਦੇ ਨੇ, ਇਹਨਾਂ ਦੇ ਪਿਛਲੇ ਮੁਖੌਟਿਆਂ ਨੂੰ ਜਾਣਦੇ ਨੇ। ਅੱਜ ਇੱਕ ਸੌ ਇੱਕ ਬੰਦੇ ਇਕੱਠੇ ਕਰਨੇ ਵੀ ਇਹਨਾਂ ਕੋਲ ਔਖੇ ਹੋ ਗਏ ਨੇ। ਕਿਉਂ? ਕਿਉਂਕਿ ਇਹਨਾਂ ਦੇ ਚਿਹਰੇ ਬੇਨਕਾਬ ਹੋ ਚੁੱਕੇ ਨੇ। ਅਸੀਂ ਕਿਸੇ ਦੇ ਹੱਕ ਦੀ ਮਾਰਨ ਦੀ ਗੱਲ ਨਹੀਂ ਕਰਦੇ। ਬੀਜੇਪੀ ਹਮੇਸ਼ਾ ਕਹਿੰਦੀ ਹੈ, ਸਾਹਮਣਾ ਪਹਿਲਾਂ ਬੀਜੇਪੀ ਸਰਕਾਰ ਆਈ ਜਿਹਨੇ ਕਿਸਾਨੀ ਦੇ ਕਿਸਾਨ ਨਿਧੀ ਦੇ ਤਹਿਤ ਹਜ਼ਾਰਾਂ ਰੁਪਏ ਇਹਨਾਂ ਦੇ ਖਾਤਿਆਂ 'ਚ ਘਰ ਬੈਠਿਆਂ ਦੇ ਪਾਏ ਔਰ ਹੁਣ ਵੀ ਪਾ ਰਹੇ ਨੇ। ਜਿਹੜੀ ਪਾਲਿਸੀਆਂ ਸਾਡੀਆਂ ਬਣਦੀਆਂ ਇਹਨਾਂ ਦੇ ਹੱਕਾਂ 'ਚ ਬਣਦੀਆਂ ਨੇ, ਪਰ ਇਹ ਨਹੀਂ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਪਿੱਛੇ ਜਿਹੇ ਹੱਥ 'ਚ ਕਰਕੇ ਸਾਡੇ ਸ਼ਹਿਰੀ ਨੂੰ ਮਾਰਨ, ਸਾਡੇ ਵਪਾਰੀ ਨੂੰ ਮਾਰਨ, ਸਾਡੇ ਮਜ਼ਦੂਰ ਨੂੰ ਮਾਰਨ। ਅੱਜ ਸਾਡੇ ਜਿਹੜੇ ਵਿਚਾਰੇ ਮਜ਼ਦੂਰ ਨੇ, ਇਹਨਾਂ ਕਰਕੇ ਉਹਨਾਂ ਨੂੰ ਦਿਹਾੜੀਆਂ ਨਹੀਂ ਮਿਲਦੀਆਂ। ਇਹ ਚੀਜ਼ਾਂ ਬੀਜੇਪੀ ਬਿਲਕੁਲ ਨਹੀਂ ਚੱਲਣ ਦੇਵੇਗੀ। ਬੀਜੇਪੀ
ਕਿੰਨੀਆਂ ਸੀਟਾਂ ਬੀਜੇਪੀ ਲੁਧਿਆਣੇ ਤੋਂ ਲੈ ਕੇ ਜਾ ਸਕਦੀ ਹੈ?
ਦੇਖੋ, ਇਸ ਦਾ ਮੇਅਰ ਬਣਾਵਾਂਗੇ, ਪੂਰੇ ਬਹੁਮਤ ਦੇ ਨਾਲ ਬਣਾਵਾਂਗੇ। ਇਸ ਦਾ ਸਮਝਦੇ ਆ ਕਿ ਸਾਡੀਆਂ ਸੱਤਰ ਪਲੱਸ ਆਉਣਗੀਆਂ।
ਹੁਣ ਸਾਡੇ ਕੋਲ ਵਾਰਡ ਨੰਬਰ ਤਿਰਾਨਵੇਂ ਦੇ ਜੋ ਉਮੀਦਵਾਰ ਨੇ ਭਾਜਪਾ ਦੇ ਪੂਨਮ ਧਵਨ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪੂਨਮ ਜੀ, ਨਮਸਕਾਰ।
हाँ जी, सबसे पहले तो जय श्री राम सबको। हम कंपेनिंग कर रहे हैं, हम देख रहे हैं कि बहुत सारी पब्लिक है जो मतलब ये चाहती है कि बीजेपी सरकार आए। हम अपनी तरफ से पूरी कोशिश कर रहे हैं कि बीजेपी सरकार हम लेके आए, बीजेपी को सपोर्ट करें। बाकी हम सब मोहल्ला निवासी, सब वार्ड निवासियों से भी अपील करते हैं कि वो बढ़ चढ़कर अपना इलेक्शन जो है, अपना जो वोट है वो फूल को डालें और बीजेपी सरकार बनाएं।
आप डोर टू डोर कैंपेनिंग कर रहे हो, लोगों से मिल रहे हो, कौन से मुद्दे हैं जो लेकर आप जनता के बीच में जा रहे हो?
हाँ जी, हाँ जी, हाँ जी। देखो, ये तो अब पब्लिक जान चुकी है कि भाई जो जितनी भी सरकारें आई हैं सबने झूठे वादे किए हैं, ठीक है। जो बीजेपी सरकार है उन्होंने अगर उज्ज्वला योजना मतलब स्कीम निकाली तो उन्होंने घर घर सिलेंडर पहुंचाए हैं, लेकिन और बहुत सारी सरकारें हैं जिन्होंने वादे करे पर लेकिन अपनी वादों पे खरे नहीं उतरे। अब ये चीज जो है ना वो लोग समझ चुके हैं कि अगर यहाँ पे बीजेपी सरकार आएगी तो पंजाब का विकास जरूर होगा।
वार्ड में ऐसे कौन से काम हैं जो अभी अधूरे पड़े हैं, जो लोग उनके बारे में आपसे डिस्कस भी करते हैं कि मैडम ये?
हाँ जी, हम जा रहे हैं कंपेनिंग करने के लिए, देखते हैं थोड़ा सा अंधेरा होता है तो गली के अंदर रास्ता भी दिखाई नहीं देता। बहुत सारी जगह है जहाँ पे स्ट्रीट लाइट नहीं है, कहीं भी जा रहे हैं, देखा जगह जगह पे इन्होंने खुदाई कर रखी है, लेकिन पाइपें नहीं डाल रखी हैं, जिसकी वजह से हमारे को भी निकलने में बड़ी दिक्कत हो रही है। मैंने देखा इधर रजौरी गार्डन है, वहां पे देखा मैंने, मतलब उससे अच्छी तो गांव की सड़कें हैं, लेकिन वहां पे इतना बुरा हाल है कि लोग इतने परेशान है ना, वो दूर से ही बोल देते हैं हम वोट नहीं डालेंगे, ये देखो हमारा क्या हाल है। लेकिन हमने सबको आश्वासन दिलाया है कि आप बीजेपी सरकार लेके आओ, आपके सारे काम होंगे।